ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ Facebook page TEJPREETTALKS ਤੇ। ਰਿਪੋਰਟ ਨੂੰ ਅੰਤ ਤੱਕ ਸੁਣਨਾ ਜੀ, ਅੰਤ ਤੱਕ ਨਾ ਸੁਣੇ ਬਿਨਾ ਤੁਹਾਨੂੰ ਪੂਰੀ ਗੱਲ ਸਮਝ ਨਹੀਂ ਆਉਣੀ ਤੇ ਸਕਰੋਲ ਨਾ ਕਰਿਓ। ਇਹ ਮੈਂ ਵਾਅਦਾ ਕਰਦਾਂਗਾ ਵੀ ਤੁਹਾਡਾ ਟਾਈਮ ਖਰਾਬ ਨਹੀਂ ਹੋਊਗਾ। ਗਾਂਧੀ ਮੂਵੀ ਸਾਰਿਆਂ ਨੇ ਦੇਖ ਲਈ ਹੋਣੀ ਆ। ਚਲੋ, ਮਨੋਰੰਜਨ ਵੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਆ, ਪਰ ਸਾਡੀ ਸਾਡੇ ਅਦਾਰੇ ਜਰੀਏ ਇੱਕ ਕੋਸ਼ਿਸ਼ ਰਹਿੰਦੀ ਆ ਵੀ ਅਸੀਂ ਕਿਸੇ ਵੀ ਗੱਲ ਦਾ ਜਾਂ ਕਿਸੇ ਖਬਰ ਦਾ ਜਾਂ ਕਿਸੇ ਰਿਪੋਰਟ ਦਾ ਜਾਂ ਜੋ ਚੱਲ ਰਿਹਾ ਇਸ ਦੁਨੀਆਂਦਾਰੀ ਤੇ ਜਾਂ ਖਾਸ ਕਰਕੇ ਪੰਜਾਬ ਦੇ ਵਿੱਚ, ਉਹਦਾ ਦੂਸਰਾ ਪੱਖ ਦੱਸਣਾ ਵੀ ਜ਼ਰੂਰੀ ਹੁੰਦਾ ਗਾ। ਤੁਸੀਂ ਥੰਬਨੇਲ ਦੇਖਿਆ ਹੋਣਾਗਾ, ਮੈਂ ਉਹਦੇ ਤੇ ਲਿਖਿਆਗਾ ਵੀ ਦੇਵ ਦੀਆਂ ਜਬਲੀਆਂ। ਇਹ ਰਿਪੋਰਟ ਮੈਂ ਫਿਲਮ ਤੋਂ ਪਹਿਲਾਂ ਵੀ ਬਣਾ ਸਕਦਾ ਸੀਗਾ, ਪਰ ਨਹੀਂ। ਅਫਸੋਸ ਦੀ ਗੱਲ ਇਹ ਆ ਵੀ ਲੋਕ ਆਪਦੇ ਕਿੱਤੇ ਨੂੰ ਚਲਾਉਣ ਲਈ ਜਾਂ ਆਪਦੇ ਕਿੱਤੇ ਨੂੰ ਚਮਕਾਉਣ ਲਈ ਕਿੱਥੋਂ ਤੋਂ ਕਿੱਥੇ ਤੱਕ ਜਾ ਗਿਰਦੇ ਹੈਗੇ। ਕਈ ਸਾਲ ਪਹਿਲਾਂ ਫਿਲਮ ਬਣਦੀ ਆ ਗਾਂਧੀ ਦਾ ਗੈਂਗਸਟਰ। ਉਹ ਸਾਲ ਦੇ ਵਿੱਚ ਗਾਂਧੀ ਗਰੁੱਪ ਖੰਨਾ ਜਾਂ ਉਦੋਂ ਕੁਝ ਸਾਲ ਪਹਿਲਾਂ, ਦੋ ਤਿੰਨ ਸਾਲ ਪਹਿਲਾਂ ਫੇਸਬੁੱਕ ਤੇ ਬੜਾ ਸਰਗਰਮ ਸੀ। ਚੰਗੇ ਚੰਗੇ ਘਰਾਂ ਦੇ ਨੌਜਵਾਨ ਵੀ ਇਸ ਗਰੁੱਪ ਦੇ ਨਾਲ ਅਟੈਚ ਸੀ। ਸੋਸ਼ਲ ਮੀਡੀਆ ਤੇ ਫੇਸਬੁੱਕ ਅਦਾਰੇ ਤੇ ਪੋਸਟਾਂ ਪੈਂਦੀਆਂ ਸੀ, ਫੇਸਬੁੱਕਾਂ ਤੇ ਪ੍ਰਧਾਨੀਆਂ ਦੇ ਪੋਸਟਰ ਲਾ ਕੇ ਕਾਲਜਾਂ ਦੇ ਵਿੱਚ, ਉਸ ਤੋਂ ਬਾਅਦ ਫੇਸਬੁੱਕਾਂ ਤੇ ਅਪਲੋਡ ਹੁੰਦੇ ਸੀ। ਦੇਵ ਖਰੋੜ ਫਿਲਮ ਕਰਦਾ ਗਾਂਧੀ ਦਾ ਗੈਂਗਸਟਰ। ਦੇਵ ਖਰੋੜ ਨੂੰ ਵੀ ਪਤਾ ਹੁੰਦਾ ਇਹ ਗੱਲ ਭਲੀ ਭਾਂਤ ਵੀ ਹਾਂ, ਇਸ ਗਰੁੱਪ ਦੇ ਨਾਲ ਕਾਫੀ ਬੰਦੇ ਜੁੜੇ ਹੋਏ ਆ। ਇਸ ਫਿਲਮ ਤੋਂ ਬਾਅਦ ਜਿਵੇਂ ਦੇਵ ਖਰੋੜ ਨੇ ਆਪਦੀਆਂ ਇੰਟਰਵਿਊਆਂ ਦੇ ਵਿੱਚ ਦੱਸਿਆ ਵੀ ਕਿੰਨੇ ਕਰੈਕਟਰ ਸਾਹਮਣੇ ਆਏ ਆ, ਜਾਂ ਭੋਲਾ, ਧੀਰਜ, ਹੋਰ ਵੀ। ਉਹਨਾਂ ਦਿਨਾਂ ਦੇ ਵਿੱਚ ਦੇਵ ਖਰੋੜ ਵੀ ਇੱਕ ਫਲੌਪ ਆਰਟਿਸਟ ਸੀ ਜਾਂ ਫਲੌਪ ਐਕਟਰ ਸੀ, ਘਰੇ ਬੈਠਾ ਸੀ। ਇੱਕ ਅੱਜ ਤੋਂ ਕਈ ਸਾਲ ਪਹਿਲਾਂ ਦੇਵ ਖਰੋੜ ਦੀ ਇੰਟਰਵਿਊ ਦਿੱਤੀ ਆ, ਉਸ ਦੇ ਵਿੱਚ ਸਭ ਕੁਝ ਇਹਨਾਂ ਨੇ ਕਲੀਅਰਲੀ ਦੱਸਿਆਗਾ ਵੀ ਸਾਨੂੰ ਗੁਰਜੋਤ ਗਰਚਾ ਮਿਲਦਾਗਾ, ਕਿਵੇਂ ਸਾਨੂੰ ਸਾਈਨ ਕਰਦਾ। ਜਦੋਂ ਗਾਂਧੀ ਫਿਲਮ ਬਣੀ ਆ, ਦੇਵ ਖਰੋੜ ਨੂੰ ਵੀ ਪਤਾ ਹੀ ਸੀਗਾ, ਕਿਉਂਕਿ ਆਪਦੀਆਂ ਇੰਟਰਵਿਊਆਂ ਦੇ ਵਿੱਚ ਇਹਨਾਂ ਨੇ ਦੱਸਿਆਗਾ ਵੀ ਅਸੀਂ ਜਮਾਂ ਤਬਾਹ ਹੋ ਗਏ ਸੀ ਇੱਕ ਤਰ੍ਹਾਂ, ਫਿਲਮ ਤੇ ਪੈਸਾ ਲਾ ਬੈਠੇ ਸੀ ਜ਼ਮੀਨ ਵੇਚ ਕੇ, ਕੁਛ ਸਾਡੇ ਨਾਲ ਠੱਗੀ ਹੋ ਗਈ ਸੀਗੀ, ਫਿਲਮ ਚੱਲੀ ਨਹੀਂ ਸੀ। ਉਸ ਤੋਂ ਬਾਅਦ ਵੀ ਮੈਂ ਕਰੋੜਾਂ ਰੁਪਏ ਖਰਚ ਕੇ ਦਸ ਹਜ਼ਾਰ ਤੇ ਇੱਕ ਮੂਵੀ ਦੇ ਵਿੱਚ ਕੰਮ ਕੀਤਾ ਗਾ। ਸੋ ਦੇਵ ਖਰੋੜ ਨੂੰ ਵੀ ਪਤਾ ਸੀ ਵੀ ਫਿਲਮ ਕਰ ਲੈਂਦੇ ਆ, ਚੱਲ ਗਈ ਠੀਕ ਆ, ਨਹੀਂ ਵੈਸੇ ਵੀ ਬੈਠੇ ਹੀ ਆਂਗੇ। ਗਾਂਧੀ ਫਿਲਮ ਸ਼ੂਟ ਹੁੰਦੀ ਆ, ਪੂਰੀ ਫਿਲਮ ਚੱਲ ਜਾਂਦੀ ਹੈਗੀ। ਪਰ ਅਫਸੋਸ ਦੀ ਗੱਲ ਇਹ ਆ, ਜੋ ਗਾਂਧੀ ਦੇ ਨਾਲ ਚੰਗੇ ਮਾੜੇ ਸਮੇਂ ਦੇ ਵਿੱਚ ਲੋਕ ਰਹੇ ਆ, ਉਹਨਾਂ ਤੋਂ ਕੋਈ ਪੁੱਛਿਆ ਨਹੀਂ ਜਾਂਦਾ ਕਿਸੇ। ਜਿਵੇਂ ਕਿ ਜੋਗੀ ਸਰਪੰਚ ਦੇਹੜੂ, ਉਹ ਬੰਦੇ ਨੇ ਆਪਦੀ ਅੱਧੀ ਉਮਰ, ਆਪਾਂ ਪੂਰੀ ਉਮਰ ਵੀ ਹੁਣ ਤੱਕ ਕਹਿ ਦਈਏ ਵੀ ਜੇਲ੍ਹਾਂ ਦੇ ਵਿੱਚ, ਕਚਹਿਰੀਆਂ ਦੇ ਵਿੱਚ ਲੰਘਾਤੀ। ਉਹ ਬੰਦਾ ਗਾਂਧੀ ਦਾ ਕੇਸ ਬਾਰ ਵੀ ਬਹੁਤ ਕੇਸਾਂ ਦੇ ਵਿੱਚ ਗਾਂਧੀ ਦੇ ਨਾਲ ਉਹ ਨਾਮਜ਼ਦ ਆ। ਗਾਂਧੀ ਦੀ ਮੌਤ ਤੋਂ ਬਾਅਦ ਵੀ ਉਹਨੇ ਜੋ ਲੜਾਈਆਂ ਗਾਂਧੀ ਦੀਆਂ ਸੀ ਗਰੁੱਪਬਾਜੀ ਦੀਆਂ, ਉਹ ਲੜੀਆਂ, ਉਹ ਕੇਸ ਵੀ ਹਜੇ ਤੱਕ ਪੈਂਡਿੰਗ ਪਏ ਆ, ਚੱਲਦੇ ਆ। ਸੋ ਜਿਹੜਾ ਹੁਣ ਦੂਸਰਾ ਗਰੁੱਪ ਹੈਗਾ ਜਿਨ੍ਹਾਂ ਨੇ ਰੁਪਿੰਦਰ ਗਾਂਧੀ ਨੂੰ ਮਾਰਿਆ ਭਲਵਾਨ, ਉਹ ਬੰਦੇ ਵੀ ਜ਼ਮੀਨੀ ਪੱਧਰ ਤੇ ਉਹ ਬੰਦੇ ਵੀ ਬਹੁਤ ਸਟਰੋਂਗ ਆ। ਹਾਲਾਂਕਿ ਉਹ ਸੋਸ਼ਲ ਮੀਡੀਆ ਤੇ ਸਰਗਰਮ ਘੱਟ ਨੇ, ਪਰ ਉਹਨਾਂ ਬੰਦਿਆਂ ਦਾ ਬਹੁਤ ਨਾਮ ਹੈਗਾ ਤੇ ਬਹੁਤ ਉਹਨਾਂ ਨੇ ਵੱਡੇ ਵੱਡੇ ਕੰਮ ਕੀਤੇ ਵੇ ਉਹ ਟਾਈਮਾਂ 'ਚ ਵੀ ਤੇ ਅੱਜ ਤੋਂ ਕੁਝ ਸਾਲ ਪਿੱਛੇ ਵੀ। ਜਦੋਂ ਪਹਿਲੀ ਗਾਂਧੀ ਫਿਲਮ ਆਉਂਦੀ ਆ, ਚੱਲ ਜਾਂਦੀ ਆ, ਕਈ ਲੋਕਾਂ ਨੂੰ ਪਤਾ ਲੱਗ ਜਾਂਦਾ ਗਾ ਵੀ ਇਸ ਫਿਲਮ ਦੇ ਕਾਰਨ ਕੀ ਕੀ ਸਿੱਟੇ ਭੁਗਤਣੇ ਪੈ ਸਕਦੇ ਆ। ਚਲੋ ਫਿਲਮ ਨੂੰ ਪ੍ਰਸਿੱਧੀ ਮਿਲਦੀ ਆ, ਫਿਲਮ ਦੀ ਪ੍ਰਸਿੱਧੀ ਤੋਂ ਬਾਅਦ ਲੋਕ ਹੋਰ ਜੁੜਦੇ ਆ ਕਿ ਗਾਂਧੀ ਗਰੁੱਪ ਦੇ ਨਾਲ। ਚੰਡੀਗੜ੍ਹ ਯੂਨੀਵਰਸਿਟੀਆਂ ਤੱਕ ਗਾਂਧੀ ਦਾ ਗਰੁੱਪ ਚਲਿਆ ਜਾਂਦਾ, ਉੱਥੇ ਜੀ ਜੀ ਐਸ ਯੂ ਬਣਦੀ ਹੈਗੀ। ਉਹ ਜੀ ਜੀ ਐਸ ਯੂ ਦੇ ਵਿੱਚ ਆਪਾਂ ਦੇਖਿਆਗਾ ਵੀ ਕਈ ਚਿਹਰੇ ਜੋ ਅੱਜ ਘਰਾਂ ਦੇ ਵਿੱਚ ਬੈਠੇ ਆ ਜਾਂ ਕਈ ਚਿਹਰੇ ਇਸ ਦੁਨੀਆ ਤੇ ਨਹੀਂ ਰਹੇ। ਜਿਵੇਂ ਮੈਂ ਗੁਰਜੋਤ ਗਰਚੇ ਦੀ ਗੱਲ ਕਰਾਂ, ਰਵੀ ਖਵਾਜਕੇ ਦੀ ਗੱਲ ਕਰਾਂ, ਯੂਨੀਵਰਸਿਟੀ ਦੇ ਵਿੱਚ ਜਾਂਦਾ ਰਿਹਾਗਾ ਜੀ ਜੀ ਐਸ ਯੂ ਦੇ ਜੋ ਪ੍ਰਧਾਨ ਉੱਥੇ ਹੁੰਦੇ ਸੀਗੇ ਉਹਨਾਂ ਦੀ ਸਪੋਰਟ ਕਰਨ, ਜਿਨ੍ਹਾਂ ਨੇ ਇਸ ਗਰੁੱਪ ਦੀ ਖਾਤਰ ਆਪਦੇ ਤੇ ਕੇਸ ਪਵਾਏ ਆ, ਚੰਗੇ ਮਾੜੇ ਸਮੇਂ ਦੀਆਂ ਝਾਲਾਂ ਆਪਦੇ ਤੇ ਝੱਲੀਆਂ ਨੇਗੀਆਂ। ਸਭ ਕੁਝ ਠੀਕ ਚੱਲ ਰਿਹਾ ਹੁੰਦਾਗਾ, ਦੂਜੀ ਫਿਲਮ ਅਨਾਉਂਸ ਹੋ ਜਾਂਦੀ ਹੈਗੀ। ਦੂਜੀ ਫਿਲਮ ਜਦੋਂ ਅਨਾਉਂਸ ਹੁੰਦੀ ਆ, ਤੁਸੀਂ ਦੇਖਿਓ ਵੀ ਦੂਜੀ ਫਿਲਮ ਦੇ ਵਿੱਚ ਕਈ ਚਿਹਰੇ ਇਨਕਾਰ ਕਰ ਜਾਂਦੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਚਿਹਰਾ ਭਿੰਦਾ ਬਣਿਆ ਵਾ ਸੀ, ਸ਼ਾਇਦ ਮੈਂ ਨਾ ਗਲਤ ਹੋਵਾਂ ਉਹਨਾਂ ਦਾ ਨਾਂ ਤਰੁਣ। ਸੋ ਕਿਤੇ ਨਾ ਕਿਤੇ ਪਹਿਲੀ ਮੂਵੀ ਦੇ ਵਿੱਚ ਭਲਵਾਨਾਂ ਨੂੰ ਬੜਾ ਨੀਵਾਂ ਦਿਖਾਇਆ ਹੁੰਦਾ ਇਹਨਾਂ ਨੇ। ਆਪਾਂ ਕਿਸੇ ਦੀ ਰਿਪੋਰਟ ਬਣਾਉਣੇ ਆ, ਦੋ ਧੜਿਆਂ ਦੀ ਗੱਲ ਕਰਦੇ ਆ, ਆਪਾਂ ਬੜਾ ਧਿਆਨ ਰੱਖੀਦਾ ਵੀ ਕਿਸੇ ਦੀ ਬਲਦੀ ਤੇ ਤੇਲ ਨਾ ਪੈ ਜੇ। ਹਾਲਾਂਕਿ ਕੁਝ ਸਮਾਂ ਪਹਿਲਾਂ ਸਾਡੇ ਤੋਂ ਵੀ ਗਲਤੀਆਂ ਹੋਈਆਂ ਨੇ, ਪਰ ਅਸੀਂ ਗਲਤੀਆਂ ਨੂੰ ਸੁਧਾਰ ਲੈਂਦੇ ਆ ਜੀ। ਅਸੀਂ ਹਰ ਰਿਪੋਰਟ ਦੇ ਵਿੱਚ ਕਹਿੰਦੇ ਆ ਵੀ ਭਾਈ ਦੋਨੇ ਪਰਿਵਾਰਾਂ ਦਾ, ਦੋਨੇ ਧੜਿਆਂ ਦਾ ਨੁਕਸਾਨ ਹੋਇਆ, ਇਹ ਨਹੀਂ ਸੀ ਹੋਣਾ ਚਾਹੀਦਾ। ਹੁਣ ਤੁਸੀਂ ਪਹਿਲੀ ਮੂਵੀ 'ਚ ਦੇਖਿਆ ਕਿਸ ਤਰ੍ਹਾਂ ਭਲਵਾਨਾਂ ਨੂੰ ਬੜਾ ਨੀਵਾਂ ਦਿਖਾਇਆ ਜਾਂਦਾ ਹੈਗਾ, ਜੋ ਭਲਵਾਨਾਂ ਦਾ ਗਰੁੱਪ ਆ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਪੋਲੀਟਿਕਸ ਦੇ ਵਿੱਚ ਵੀ ਉਹਨਾਂ ਦੇ ਚੰਗੇ ਲਿੰਕ ਆ, ਉਹਨਾਂ ਬੰਦਿਆਂ ਦਾ ਵੀ ਬੜਾ ਚੰਗਾ ਸਰਕਲ ਹੈਗਾ, ਅੱਜ ਵੀ ਬੜਾ ਚੰਗਾ ਸਰਕਲ ਹੈਗਾ। ਸੋ ਜਦੋਂ ਕਈ ਲੋਕਾਂ ਨੂੰ ਪਤਾ ਲੱਗ ਜਾਂਦਾ ਹੈਗਾ ਵੀ ਜੇ ਹੁਣ ਦੂਜੀ ਫਿਲਮ ਆਈ, ਇਸ ਫਿਲਮ ਦੇ ਕਾਰਨ ਬੜੇ ਗਲਤ ਖਮਿਆਜੇ ਭੁਗਤਣੇ ਪੈ ਸਕਦੇ ਆ, ਤਾਂ ਜੋਗੀ ਦੇਹੜੂ ਇਸ ਫਿਲਮ ਦਾ ਵਿਰੋਧ ਕਰਦਾ ਹੈਗਾ। ਉਹ ਇਸ ਫਿਲਮ ਦਾ ਵਿਰੋਧ ਇਸ ਕਰਕੇ ਕਰਦਾ ਹੈਗਾ, ਉਹ ਇੰਟਰਵਿਊ ਦੇ ਵਿੱਚ ਗੱਲ ਕਹਿੰਦਾ ਹੈਗਾ, ਜਿਵੇਂ ਆਪਾਂ ਅਕਸਰ ਇੱਕ ਮੁਹਾਵਰਾ ਸੁਣਦੇ ਹਾਂ, ਸਿਆਣੇ ਦਾ ਕਿਹਾ ਔਲੇ ਦਾ ਖਾਧਾ। ਹੁਣ ਜੋਗੀ ਦੇਹੜੂ ਸਰਪੰਚ ਇੱਕ ਇੰਟਰਵਿਊ ਦੇ ਵਿੱਚ ਕਹਿੰਦਾ ਹੈਗਾ ਵੀ ਭਾਈ ਇਹ ਫਿਲਮ ਨਾ ਕਰੋ, ਇਸ ਫਿਲਮ ਦੇ ਸਿੱਟੇ ਸਾਨੂੰ ਕਿਤੇ ਹੋਰ ਪਾਸਿਓਂ ਨਾ ਭੁਗਤਣੇ ਪੈ ਜਾਣ, ਵੀ ਸਾਡੇ ਉਹਨਾਂ ਬੰਦਿਆਂ ਨਾਲ ਕੋਰਟਾਂ ਦੇ ਵਿੱਚ, ਕਚਹਿਰੀਆਂ ਦੇ ਵਿੱਚ ਕੇਸ ਚੱਲਦੇ ਆ, ਅਸੀਂ ਆਹਮੋ ਸਾਹਮਣੇ ਹੁੰਦੇ ਆ, ਸਾਡਾ ਕੰਮ ਬੰਦ ਨਹੀਂ ਹੋਇਆ। ਪਰ ਦੇਵ ਖਰੌੜ ਜੀ ਕੀ ਕਰਦੇ ਆ, ਮਿੰਦੀ ਗਾਂਧੀ ਨੂੰ ਹੋਰ ਜਾ ਕੇ ਪੰਪ ਦੇ ਦਿੰਦੇ ਆ ਇੱਕ ਤਰ੍ਹਾਂ। ਤਾਂ ਮਿੰਦੀ ਗਾਂਧੀ ਸਾਹਿਬ ਮੀਡੀਆ ਦੇ ਵਿੱਚ ਆ ਕੇ ਸਿੱਧਮ ਸਿੱਧਾ ਕਹਿ ਦਿੰਦੇ ਆ ਕਿ ਸਾਡੇ ਭਾਈ ਦੀ ਫਿਲਮ ਆ, ਕੋਈ ਨਹੀਂ ਰੋਕੂਗਾ, ਅਸੀਂ ਇਹਨਾਂ ਦੇ ਨਾਲ ਆ, ਬਹੁਤ ਸੋਹਣੀ ਫਿਲਮ ਬਣਾਈ ਆ ਵੀਰ ਦੀ।
ਮਾਹੌਲ ਖਰਾਬ ਕਰਨ ਵਾਲੀ ਗੱਲ ਕਰਦੇ ਆ ਇਹ। ਹਜੇ ਇਹ ਕੋਈ ਪੁਰਾਣਾ ਤਾਂ ਹੈ ਨਹੀਂਗਾ, ਇਹਦਾ ਚੱਲ ਰਿਹਾ ਜੇ ਕੋਰਟ 'ਚ ਕੇਸ ਚੱਲ ਰਹੇ ਨੇ, ਬੰਦੇ ਕੋਰਟਾਂ 'ਚ ਤਰੀਕਾਂ ਦੇ ਮਿਲਦੇ ਆਪਸ ਵਿੱਚ, ਤੇ ਇਹਦੇ ਨਾਲ ਤਾਂ ਵਧਣਾ ਹੀ ਆ ਕੰਮ, ਰੁਕਣਾ ਤਾਂ ਹੈ ਨਹੀਂ। ਜਦੋਂ ਕਿਸੇ ਭੈਣ ਭਾਈ ਦਾ ਨੁਕਸਾਨ ਕਿਸੇ ਦਾ ਹੋਇਆ ਹੁੰਦਾ, ਜਦੋਂ ਕੋਈ ਦੁਸ਼ਮਣ ਸਾਹਮਣੇ ਆਉਂਦਾ, ਫਿਰ ਉਹਦੇ ਨਾਲ ਵਾਧਾ ਹੀ ਵਧਣਾ, ਇਹਨੂੰ ਦੇਖ ਕੇ ਹੋਰ ਵਾਧਾ ਵਧਣਗੇ। ਉਹ ਜਿਨ੍ਹਾਂ ਦਾ ਮਾੜਾ ਮੋਟਾ ਉੱਚਾ ਨੀਵਾਂ ਹੋਇਆ ਉਹ ਵੀ ਆਪਦਾ ਕਰਨਗੇ, ਜਿਨ੍ਹਾਂ ਦਾ ਹੋਇਆ ਉਹ ਵੀ ਕਰਨਗੇ ਆਪਦਾ।
ਜਿਹੜੀ ਇਹ ਫਿਲਮ ਹੈ ਦੇਵ ਖਰੌੜ ਨੇ ਸਾਨੂੰ ਪੁੱਛ ਕੇ ਬਣਾਈ ਹੈ, ਘਰੇ ਆਇਆ, ਅਸੀਂ ਇਹਦੇ ਨਾਲ ਸਹਿਮਤ ਹਾਂ। ਜੋ ਜੋਗੀ ਹੈ ਸਾਡਾ ਉਹ ਵੀ ਦੋਸਤ ਹੈ, ਪਰ ਉਹਦੀ ਆਪਣੀ ਸੋਚ ਹੈ ਵੀ ਉਹ ਕੀ ਕਰ ਰਿਹਾ ਹੈ।
ਠੀਕ ਨਹੀਂ, ਕੋਈ ਉਹ ਫਿਲਮ ਰੋਕ ਨਹੀਂ ਸਕਦਾ, ਸਾਡੇ ਕਹਿਣ ਬਿਨਾਂ ਫਿਲਮ ਰੁਕਣੀ ਨਹੀਂ। ਅਸੀਂ ਇਹ ਫਿਲਮ ਲਾਇਕ ਕੀਤੀ ਹੈ, ਸਾਨੂੰ ਉਹਨੇ ਜਿਹੜਾ ਕੁਝ ਦਿਖਾਇਆ ਸਾਨੂੰ ਵਧੀਆ ਲੱਗਿਆ।
ਸੋ ਮਾਫ ਕਰਿਓ, ਅਸੀਂ ਜੋ ਬੰਦਾ ਚਲਿਆ ਗਿਆ ਉਸ ਬਾਰੇ ਕੁਝ ਗਲਤ ਨਹੀਂ ਕਹਿ ਰਹੇ, ਨਾ ਹੀ ਕਿਸੇ ਨੂੰ ਕੁਝ ਨੀਵਾਂ ਦਿਖਾ ਰਹੇ ਹਾਂ, ਅਸੀਂ ਬਿਲਕੁਲ ਸੱਚਾਈ ਦੱਸ ਰਹੇ ਹਾਂ। ਤੁਸੀਂ ਇਹ ਸੱਚਾਈ ਖੰਨੇ ਦੇ ਵਿੱਚ ਜਾ ਕੇ ਵੀ ਪਤਾ ਕਰ ਸਕਦੇ ਹੋ। ਇਹ ਗਰੁੱਪ ਟੁੱਟਿਆ ਕਿਵੇਂ? ਕਿਉਂਕਿ ਵੀਡੀਓ ਬਣਾਉਣ ਦੀ ਮੈਨੂੰ ਤਾਂ ਲੋੜ ਪਈ ਆ, ਮੈਂ ਕਾਫੀ ਇੰਟਰਵਿਊ ਦੇਖ ਰਿਹਾ ਸੀ, ਦੇਵ ਖਰੌੜ ਜੀ ਬੈਠੇ ਕਾਨਫਰੰਸਾਂ ਦੇ ਵਿੱਚ ਕਹਿ ਰਹੇ ਆ ਗਾਂਧੀ ਦਾ ਗਰੁੱਪ, ਗਾਂਧੀ ਦੇ ਯਾਰ ਮੇਲੇ ਹੁੰਦੇ ਆ। ਲਾਸਟ ਤੇ ਆ ਕੇ ਦੱਸੂਗਾ ਵੀ ਇਸ ਵੀਡੀਓ ਬਣਾਉਣ ਦਾ ਅਸਲ ਮਕਸਦ ਕੀ ਹੈਗਾ। ਇਸ ਗਰੁੱਪ ਦੇ ਵਿੱਚ ਪਾੜ ਇਸ ਕਰਕੇ ਪਿਆ, ਦਿਨੋਂ ਦਿਨ ਗਾਂਧੀ ਗਰੁੱਪ ਖੰਨਾ ਵੱਡਾ ਹੋ ਰਿਹਾ ਸੀ, ਇਸ ਦੇ ਵਿੱਚ ਪੋਲੀਟਿਕਸ ਘੁਸਪੇਟ ਕਰ ਰਹੀ ਸੀ। ਜਿਵੇਂ ਗਾਂਧੀ ਦੇ ਨਾਲ ਦੇ ਗਾਂਧੀ ਦਾ ਖਾਸ ਯਾਰ ਯਾਦੂ ਜੋ ਕਿ ਅਕਾਲੀ ਦਲ ਦੇ ਵਿੱਚ ਚਲਿਆ ਗਿਆ, ਕਾਲਾ ਕਢਾਣੀ ਜੋ ਕਿ ਐਨ ਐਸ ਯੂ ਆਈ ਦੇ ਵਿੱਚ ਚਲਿਆ ਗਿਆ, ਮਿੰਦੀ ਗਾਂਧੀ ਜੋ ਕਿ ਜੀ ਜੀ ਐਸ ਯੂ ਚਲਾ ਰਿਹਾ ਹੁੰਦਾ ਗਾ। ਜਿਹੜੀ ਜ਼ਿਆਦਾ ਸ਼ੋਹਰਤ ਹੁੰਦੀ ਆ ਕਿਤੇ ਨਾ ਕਿਤੇ ਉਹ ਵੀ ਬੰਦੇ ਨੂੰ ਹਿਲਾ ਦਿੰਦੀ ਆ। ਮਿੰਦੀ ਗਾਂਧੀ ਨੂੰ ਬੜੀ ਸ਼ੋਹਰਤ ਮਿਲ ਰਹੀ ਸੀ ਉਹਨਾਂ ਦਿਨਾਂ ਦੇ ਵਿੱਚ, ਇੱਥੋਂ ਤੱਕ ਕਿ ਮਿੰਦੀ ਗਾਂਧੀ ਦੀ ਹਾਜ਼ਰੀ ਦੇ ਵਿੱਚ ਸਕੂਲਾਂ ਦੇ ਜਵਾਕਾਂ ਨੂੰ ਪ੍ਰਧਾਨਗੀ ਦੇ ਪੋਸਟਰ ਲਗਵਾ ਦਿੱਤੇ ਜਾਂਦੇ ਆ, ਟਿਊਸ਼ਨਾਂ ਤੇ ਪ੍ਰਧਾਨਗੀ ਦੇ ਪੋਸਟਰ ਲਗਵਾ ਦਿੱਤੇ ਜਾਂਦੇ ਆ। ਸੋ ਇਹ ਜਿਹੜੀ ਲਾਈਨ ਹੈਗੀ ਨਾ, ਇਹਦੇ ਵਿੱਚ ਪੱਗ ਦੇ ਰੌਲੇ ਹੁੰਦੇ ਆ। ਜਿੰਨਾ ਟਾਈਮ ਤਾਂ ਆਪਾਂ ਕਿਸੇ ਬਾਈ ਨੂੰ ਦੁਆ ਸਲਾਮ ਕਰਾਂਗੇ ਉਨਾ ਟਾਈਮ ਤਾਂ ਬਾਈ ਜੀ ਖੁਸ਼ ਰਹਿੰਦੇ ਆ। ਜਦੋਂ ਆਪਾਂ ਅਲੱਗ ਹੋ ਗਏ, ਆਪਾਂ ਨੂੰ ਇਹ ਪਤਾ ਲੱਗ ਗਿਆ ਵੀ ਜ਼ਿੰਦਗੀ ਦੀ ਜਿਹੜੀ ਲੜਾਈ ਆ ਉਹ ਆਪਾਂ ਨੂੰ ਆਪ ਲੜਨੀ ਪੈਣੀ ਆ। ਜਦੋਂ ਪਿੱਛੇ ਹਟਦੇ ਆ ਉਦੋਂ ਫਿਰ ਬਾਈ ਜੀ ਆਪਣੇ ਤੇ ਹੀ ਚੜ੍ਹਦੇ ਆ, ਤੇ ਜਿੰਨਾ ਖਾਤਰ ਆਪਾਂ ਐਵੇਂ ਵਿਰੋਧੀਆਂ ਨਾਲ ਵੈਰ ਪਾਏ ਹੁੰਦੇ ਆ। ਉਹਨਾਂ ਟਾਈਮਾਂ ਦੇ ਵਿੱਚ ਕੀ ਹੁੰਦਾਗਾ, ਗੁਰਜੋਤ ਗਰਚੇ ਦੀ ਨੇੜਤਾ ਰਵੀ ਖਵਾਜਕੇ ਨਾਲ ਵੱਧ ਜਾਂਦੀ ਆ, ਇਕੱਠੇ ਰਹਿੰਦੇ ਹੁੰਦੇ ਆ, ਇਹ ਵੀ ਆਪਦਾ ਚੰਗਾ ਲਸ਼ਕਰ ਲੈ ਕੇ ਖੰਨੇ ਦੇ ਵਿੱਚ ਐਂਟਰੀ ਕਰਨ ਲੱਗ ਜਾਂਦੇ ਆ। ਕਿਤੇ ਨਾ ਕਿਤੇ ਮਿੰਦੀ ਗਾਂਧੀ ਨੂੰ ਇਹ ਹੁੰਦਾਗਾ ਵੀ ਇਹ ਖੰਨੇ 'ਚ ਵੜਨ ਲੱਗ ਗਏ, ਕੱਲ੍ਹ ਨੂੰ ਕਿਤੇ ਮੇਰੇ ਤੋਂ ਉੱਪਰ ਨਾ ਹੋ ਜਾਣ। ਵੀ ਅੱਜ ਲੋਕ ਕਹਿੰਦੇ ਆ ਕਿ ਵੀ ਮਿੰਦੀ ਗਾਂਧੀ ਕੋਈ ਹੈਗਾ, ਰੁਪਿੰਦਰ ਗਾਂਧੀ, ਗਾਂਧੀ ਖੰਨੇ ਵਾਲੇ ਦਾ ਭਰਾ। ਸੋ ਤਕਰਾਰਾਂ ਵੱਧ ਜਾਂਦੀਆਂ ਨੇ। ਤਕਰਾਰਾਂ ਜਦੋਂ ਵੱਧ ਜਾਂਦੀਆਂ ਨੇ, ਜਿੱਪੀ ਸਰਪੰਚ ਪਿੰਡ ਕੌੜੀ ਤੋਂ, ਜੋ ਕਿ ਗਾਂਧੀ ਗਰੁੱਪ ਖੰਨੇ ਨਾਲ ਹੀ ਅਟੈਚ ਸੀ, ਪੁਰਾਣਾ ਬੰਦਾ ਹੈਗਾ, ਉਸ ਵੀਰ ਦੀ ਭੈਣ ਦਾ ਵਿਆਹ ਹੁੰਦਾ, ਉੱਥੇ ਮਿੰਦੀ ਗਾਂਧੀ, ਸੀ ਆਰ ਕਾਲਾ ਕਢਾਣੀ, ਇੱਕ ਤਰ੍ਹਾਂ ਗਾਂਧੀ ਗਰੁੱਪ ਖੰਨਾ ਵੀ ਪਹੁੰਚਿਆ ਹੁੰਦਾ। ਸੋ ਦੂਸਰੇ ਪਾਸੇ ਰਵੀ ਖਵਾਜ ਕੇ, ਗੁਰਜੋਤ ਗਰਚੇ ਹੁਣੀ ਇਹ ਵੀ ਪਹੁੰਚੇ ਹੁੰਦੇ ਆ, ਕਿਉਂਕਿ ਪਹਿਲਾਂ ਤਾਂ ਸਾਰੇ ਇਕੱਠੇ ਹੀ ਸੀਗੇ। ਗੁਰਜੋਤ ਗਰਚੇ ਹੁਣੀ ਜਦੋਂ ਸਟੇਜ ਤੋਂ ਸ਼ਗਨ ਪਾ ਕੇ ਥੱਲੇ ਉਤਰਦੇ ਆ ਤਾਂ ਮਿੰਦੀ ਗਾਂਧੀ ਗੁਰਜੋਤ ਦੇ ਗਲ ਪੈ ਜਾਂਦਾ, ਇੱਕ ਤਰ੍ਹਾਂ ਹੱਥ ਚੱਕਣ ਦੀ ਵੀ ਕੋਸ਼ਿਸ਼ ਕਰਦਾ। ਤੇ ਜੋ ਉੱਥੇ ਕੋਲੇ ਖੜੇ ਸੀਗੇ ਉਹਨਾਂ ਨੇ ਦੇਖਿਆ ਗੁਰਜੋਤ ਗਰਚਾ ਪਿਸਤੌਲ ਕੱਢਦਾ, ਪਿਸਤੌਲ ਕੱਢ ਕੇ ਮਿੰਦੀ ਗਾਂਧੀ ਉੱਪਰ ਤਾਣਦਾ ਗਾ, ਉਦੋਂ ਨੂੰ ਹੀ ਕਾਲਾ ਕਢਾਣੀ ਵਾਲਾ ਗੁਰਜੋਤ ਨੂੰ ਜੱਫਾ ਮਾਰ ਲੈਂਦਾ, ਜੱਫਾ ਮਾਰ ਲੈਂਦਾ, ਦੋਨੇ ਜੱਫੋ ਜੱਫੀ ਹੁੰਦੇ, ਥੱਲੇ ਡਿੱਗ ਪੈਂਦੇ ਆ ਕਿ ਕਾਲੇ ਕਢਾਣੀ ਵਾਲਿਆਂ ਨੇ ਜੱਫਾ ਲੜਾਈ ਨੂੰ ਨਹੀਂ ਮਾਰਿਆ ਹੁੰਦਾ, ਇਸ ਕਰਕੇ ਮਾਰਿਆ ਹੁੰਦਾ ਵੀ ਜੇ ਕਿਤੇ ਗੋਲੀ ਚਲਾਤੀ ਵਿਆਹ ਦੇ ਵਿੱਚ ਜਹਿ ਜਾਂਦੀ ਹੋ ਜਾਊਗੀ। ਉਹ ਥੱਲੇ ਜਦੋਂ ਡਿੱਗ ਪਏ ਹੁੰਦੇ ਆ, ਗੁਰਜੋਤ ਛੁਡਾਉਂਦਾ ਹੁੰਦਾ, ਕਾਲਾ ਫੜਦਾ ਹੁੰਦਾ, ਤਾਂ ਉਸ ਪਿਸਤੌਲ ਦੇ ਵਿੱਚੋਂ ਗੋਲੀ ਚੱਲਦੀ ਆ ਜੋ ਕਿ ਕਾਲੇ ਕਢਾਣੀ ਵਾਲੇ ਦੀ ਲੱਤ ਤੇ ਲੱਗਦੀ ਹੈਗੀ। ਹੁਣ ਉਸ ਤੋਂ ਬਾਅਦ ਕਹਿੰਦੇ ਗੁਰਜੋਤ ਗਰਚੇ ਨੇ ਵੀ ਆਪਦੇ ਆਪ ਨੂੰ ਗੋਲੀ ਮਾਰੀ, ਉਹ ਇਸ ਕਰਕੇ ਵੀ ਕ੍ਰੋਸ ਪਰਚਾ ਹੋਵੇ।
ਤੇ ਗੱਲ ਇਹ ਵੀ ਸੁਣਨ ਨੂੰ ਆਈ ਆ ਵੀ ਮਿੰਦੀ ਗਾਂਧੀ ਸਾਹਿਬ ਤਾਂ ਉਸ ਤੋਂ ਬਾਅਦ ਉੱਥੋਂ ਨਿਕਲ ਗਏ ਸੀਗੇ ਜਦੋਂ ਇਹ ਸਾਰਾ ਪਵਾੜਾ ਹੋਣ ਲੱਗ ਗਿਆ ਸੀ। ਤਕਰਾਰ ਵੱਧ ਜਾਂਦੀ ਆ। ਕਈ ਦਿਨਾਂ ਬਾਅਦ ਕਾਲਾ ਕੁੜਾਣੀ ਵਾਲਾ ਦੁਰਾਹੇ, ਜੇ ਮੈਂ ਗਲਤ ਨਾ ਹੋਵਾਂ ਕੇ ਐਫ ਸੀ ਆ ਸ਼ਾਇਦ, ਪਤਾ ਨਹੀਂ ਮੈਕਡੋਨਲਡਸ ਆ, ਉੱਥੇ ਆ ਕੇ ਗੁਰਜੋਤ ਗਰਚੇ ਨੂੰ ਮਿਲਦਾ, ਇੱਕ ਤਰ੍ਹਾਂ ਸਮਝੌਤਾ ਕਰ ਲੈਂਦਾ ਗਾ। ਸੋ ਗੁਰਜੋਤ ਗਰਚਾ ਜਦੋਂ ਕੈਨੇਡਾ ਚਲਿਆ ਜਾਂਦਾ ਗਾ, ਸਭ ਕੁਝ ਸਹੀ ਹੁੰਦਾ। ਉਹਨਾਂ ਦਿਨਾਂ ਦੇ ਵਿੱਚ ਇਹ ਵੀ ਗੱਲ ਸਾਹਮਣੇ ਆਈ ਆ, ਮੈਂ ਉਹ ਸ਼ਬਦ ਬੋਲ ਕੇ ਨਹੀਂ ਦੱਸ ਸਕਦਾ, ਕਈ ਬੰਦਿਆਂ ਕੋਲ ਮਿੰਦੀ ਗਾਂਧੀ ਨੇ ਕੁਝ ਏਦਾਂ ਦੇ ਸ਼ਬਦ ਗੁਰਜੋਤ ਬਾਰੇ ਕਹੇ ਸੀ ਵੀ ਗੁਰਜੋਤ ਭਜਾ ਤਾ ਏਦਾਂ ਏਦਾਂ, ਜੋ ਚਲੋ ਸਾਡੇ ਨਾਲ ਸਾਡੇ ਚੈਨਲ ਨੂੰ ਭੈਣਾਂ ਵੀ ਦੇਖਦੀਆਂ ਨੇ, ਧੀਆਂ ਵੀ ਦੇਖਦੀਆਂ ਨੇ ਤੇ ਸ਼ਾਇਦ ਮਾਵਾਂ ਵੀ ਦੇਖਦੀਆਂ ਹੋਣਗੀਆਂ। ਸੋ ਗੁਰਜੋਤ ਗਰਚੇ ਦਾ ਜਿਹੜਾ ਬਾਹਰ ਕਨੈਕਸ਼ਨ ਆ ਉਹ ਜਾ ਜੁੜ ਜਾਂਦਾ ਗਾ ਰਿੰਦੇ ਨਾਲ। ਜਦੋਂ ਰਿੰਦੇ ਨਾਲ ਜੁੜਦਾ ਕਨੈਕਸ਼ਨ, ਹੁਣ ਮੈਂ ਇਹ ਕਿਉਂ ਕਹਿ ਰਿਹਾਗਾ ਵੀ ਕਿਤੇ ਨਾ ਕਿਤੇ ਮਿੰਦੀ ਗਾਂਧੀ ਦੇ ਕਤਲ ਦਾ ਕਾਰਨ ਇਹ ਫਿਲਮ ਵੀ ਬਣੀ ਆ। ਪਰ ਜੇ ਆਪਾਂ ਲੋਕਾਂ ਦੇ ਜਿਹੜੇ ਸੋਰਸਸ ਆ ਉਹ ਦੱਸ ਰਹੇ ਆ, ਰਵੀ ਖਵਾਜਕੇ ਤੇ ਗੁਰਜੋਤ ਦੀ ਰਿੱਕੀ ਜਨੌਦ ਨਾਲ ਬੜੀ ਚੰਗੀ ਸੀ ਤੇ ਗੋਪੀ ਭਲਵਾਨ ਲੁਧਿਆਣੇ ਨਾਲ ਬੜੀ ਚੰਗੀ ਸੀ, ਜੋ ਕਿ ਗਾਂਧੀ ਗਰੁੱਪ ਦੇ ਆਪੋਜੀਟ ਸੀ ਤੇ ਭਲਵਾਨਾਂ ਨਾਲ ਵਧੀਆ ਉਹਨਾਂ ਦਾ ਵਰਤ ਵਰਤਾਓ ਸੀ। ਸੋ ਇਹੋ ਜਿਹੇ ਮੌਕੇ ਤੇ ਜਦੋਂ ਦੋ ਸੱਜਣ ਲੜਦੇ ਹੋਣ ਤਾਂ ਤੀਜੇ ਬੰਦੇ ਨੂੰ ਆਬਵੀਅਸਲੀ ਮੌਕਾ ਮਿਲਦਾ ਹੀ ਮਿਲਦਾ ਗਾ, ਆਪਣਾ ਕੰਡਾ ਗਾ ਜਿਹੜਾ ਇਹ ਆਪ ਹੀ ਇਹਨਾਂ ਨੇ ਕੱਢ ਲੈਣਾ ਗਾ। ਸੋ ਤੁਸੀਂ ਮੇਰੀ ਇਹ ਗੱਲ ਸਮਝ ਸਕਦੇ ਹੋ ਵੀ ਮੈਂ ਕਿਸ ਸੰਦਰਭ ਦੇ ਵਿੱਚ ਇਹ ਗੱਲ ਕਰ ਰਿਹਾ। ਤਾਂ ਗੁਰਜੋਤ ਰਿੰਦੇ ਨੂੰ ਟਿੱਪ ਦੇ ਦਿੰਦਾ ਮਿੰਦੀ ਗਾਂਧੀ ਦੀ, ਤੇ ਰਿੰਦਾ ਤੇ ਲਾਰੈਂਸ ਬਿਸ਼ਨੋਈ ਦਾ ਰਿਸ਼ਤੇਦਾਰ ਨਰੇਸ਼ ਬਿਸ਼ਨੋਈ, ਇਹ ਦੋਨੇ ਜਾਂਦੇ ਆ, ਇਹ ਜਾ ਕੇ ਮਿੰਦੀ ਗਾਂਧੀ ਦਾ ਕਤਲ ਕਰ ਦਿੰਦੇ ਆ। ਤੇ ਹੁਣ ਇੱਥੇ ਐਂਟਰੀ ਹੁੰਦੀ ਆ ਰੁਪਿੰਦਰ ਗਾਂਧੀ ਦੀ, ਮਿੰਦੀ ਗਾਂਧੀ ਦੇ ਭਤੀਜੇ ਨੋਨੇ ਦੀ। ਬੜਾ ਲਿਆਕਤ ਵਾਲਾ ਨੌਜਵਾਨ ਆ, ਬੜੀ ਖੁਸ਼ੀ ਆ ਵੀ ਉਹ ਨੌਜਵਾਨ ਆਪਦੇ ਘਰੇਲੂ ਕੰਮਾਂ ਦੇ ਵਿੱਚ ਵਿਅਸਤ ਆ, ਬੜਾ ਹੋਣਹਾਰ ਮੁੰਡਾ। ਸੋ ਉਸ ਨੌਜਵਾਨ ਨੇ ਜਿੰਨਾ ਉਹਦੇ ਤੋਂ ਹੋਇਆ ਉਹਨੇ ਮੁਕਾਬਲਾ ਕੀਤਾ, ਰਿੰਦੇ ਹੁਣਾਂ ਦੇ ਪਿੱਛੇ ਉਸ ਨੌਜਵਾਨ ਨੇ ਗੋਲੀ ਚਲਾਈ। ਉੱਥੇ ਉਹਨਾਂ ਦਾ ਰਿੰਦੇ ਹੁਣਾਂ ਦਾ ਵੈਪਨ ਵੀ ਡਿੱਗ ਪਿਆ ਸੀ। ਰਿੰਦਾ ਬਹੁਤ ਵੱਡਾ ਨਾਮ ਆ, ਇੱਕ ਆਮ ਨਾਰਮਲ ਨੌਜਵਾਨ ਨੇ ਉਹਨਾਂ ਦਾ ਮੁਕਾਬਲਾ ਕੀਤਾ। ਹੁਣ ਦੇਵ ਖਰੌੜ ਨੇ ਇੱਕ ਗੱਲ ਕਹੀ ਆ ਵੀ ਮੈਂ ਜਾਣਾ ਸੀਗਾ ਸੰਸਕਾਰ ਤੇ, ਸ਼ਰਾਰਤੀ ਅਨਸਰਾਂ ਨੇ ਮੈਨੂੰ ਜਾਣ ਨਹੀਂ ਦਿੱਤਾ, ਮੇਰੀ ਉਹ ਫਿਲਮ ਬੰਦ ਕਰਾਉਂਦੇ ਸੀ। ਫਿਲਮ ਕੌਣ ਕੌਣ ਸੀ ਸ਼ਰਾਰਤੀ ਅਨਸਰ? ਉਹ ਜੋਗੀ ਸਰਪੰਚ ਦੇਹੜੂ ਸੀ, ਜੋ ਜਿਸ ਨੂੰ ਪਹਿਲਾਂ ਪਤਾ ਸੀਗਾ ਵੀ ਇਹ ਕਾਰਨਾਂ ਕਰਕੇ ਕਿਸੇ ਨਾ ਕਿਸੇ ਦਾ ਨੁਕਸਾਨ ਹੋ ਸਕਦਾ। ਸੋ ਦੇਵ ਖਰੋੜ ਤਾਂ ਬਾਅਦ ਦੀ ਗੱਲ ਆ, ਮਿੰਦੀ ਗਾਂਧੀ ਦਾ ਜਦੋਂ ਕਤਲ ਹੁੰਦਾ, ਤੁਸੀਂ ਜਾ ਕੇ ਰੁਪਿੰਦਰ ਗਾਂਧੀ ਦੇ ਜਾਂ ਮਿੰਦੀ ਗਾਂਧੀ ਦੇ ਭਤੀਜੇ ਨੋਨੇ ਨੂੰ ਸਹੁੰ ਖਵਾ ਕੇ ਪੁੱਛ ਸਕਦੇ ਹੋ, ਮਿੰਦੀ ਗਾਂਧੀ ਦੇ ਕਤਲ ਤੋਂ ਬਾਅਦ ਰੁਪਿੰਦਰ ਗਾਂਧੀ ਦੇ ਨਾਲ ਦਾ ਜਿਹੜੇ ਕਹਿੰਦੇ ਸੀ ਗਾਂਧੀ ਗਰੁੱਪ ਖੰਨਾ, ਇਹਨਾਂ ਦੀ ਦੇਹਲੀ ਨਹੀਂ ਚੜ੍ਹੇ। ਇੱਕ ਨੌਜਵਾਨ ਆ, ਜੇ ਮੈਂ ਨਾ ਗਲਤ ਹੋਵਾਂ, ਮਾਨ ਜੱਟਪੁਰੇ ਵਾਲਾ, ਸਾਡੇ ਸੋਰਸਾਂ ਦੁਆਰਾ ਪਤਾ ਲੱਗਿਆ ਜਦੋਂ ਫੁੱਲ ਪਾਉਣ ਗਏ ਸੀ, ਇੱਕ ਉਹ ਨੌਜਵਾਨ ਗਿਆ ਸੀ, ਇੱਕ ਦੋ ਹੋਰ ਸੀ। ਕੋਈ ਬੰਦਾ ਇੰਨਾ ਖੌਫ ਸੀ ਫੁੱਲ ਪਾਉਣ ਨਹੀਂ ਸੀ ਗਿਆ ਨਾਲ ਇਸ ਪਰਿਵਾਰ ਦੇ, ਵੀ ਰਿੰਦੇ ਹੁਣਾਂ ਦਾ ਇੰਨਾ ਖੌਫ ਸੀਗਾ।
ਪਰ ਉਹਨਾਂ ਦਿਨਾਂ ਦੇ ਵਿੱਚ ਵੀ ਕਈ ਬੰਦਿਆਂ ਨੇ ਆਵਾਜ਼ ਉਠਾਈ, ਜੋ ਕਿ ਜਿਹਦਾ ਮੈਂ ਪਹਿਲਾਂ ਜ਼ਿਕਰ ਕੀਤਾ ਵੀਰ ਲਵਲੀ ਗੁਰਾਇਆ ਦਾ, ਗੁਰਜੋਤ ਨੂੰ ਵੀ ਤੂੰ ਇਹ ਗਲਤ ਕੀਤਾ। ਚਲੋ ਉਹ ਬੰਦਾ ਵੀ ਕਹਿੰਦਾ ਸੀਗਾ ਵੀ ਮੈਨੂੰ ਮਜਬੂਰ ਕੀਤਾ ਗਿਆ, ਮੈਂ ਬੜਾ ਜਾਣੀ ਕਿ ਇਸ ਗਰੁੱਪ ਲਈ ਖੜਿਆ ਜਾਂ ਮੈਂ ਬੜਾ ਇਸ ਗਰੁੱਪ ਦੀ ਪ੍ਰਮੋਸ਼ਨ ਕੀਤੀ, ਪਹਿਲੀ ਫਿਲਮ ਦੀ ਪ੍ਰਮੋਸ਼ਨ ਕੀਤੀ। ਉਹਨਾਂ ਦੇ ਜਿਹੜੇ ਮਤਭੇਦ ਆ ਇੱਥੋਂ ਤੱਕ ਵੱਧ ਗਏ ਤੇ ਸੋਰਸਾਂ ਚੋਂ ਇਹ ਵੀ ਪਤਾ ਲੱਗਦਾ ਗਾ ਵੀ ਉਹਨਾਂ ਨੇ ਕਤਲ ਇਸ ਹਿਸਾਬ ਨਾਲ ਕੀਤਾ ਸੀਗਾ ਵੀ ਕਿਸੇ ਨੇ ਜ਼ਿੰਮੇਵਾਰੀ ਹੋਈ ਨਹੀਂ ਚੱਕਣੀ। ਉਹ ਤਾਂ ਮੋਟਰਸਾਈਕਲ ਫੜਿਆ ਗਿਆ ਜੋ ਬਟਾਰੀ ਪਿੰਡ ਦੇ ਨੌਜਵਾਨ ਆਗੇ ਉਹਨਾਂ ਦਾ, ਫਿਰ ਇਹ ਸਾਰਾ ਕੁਝ ਖੁੱਲਿਆ, ਫਿਰ ਉਹਨਾਂ ਨੇ ਪੋਸਟ ਪਾ ਕੇ ਇਸ ਕੇਸ ਦੀ ਜ਼ਿੰਮੇਵਾਰੀ ਲਈ। ਮਿੰਦੀ ਗਾਂਧੀ ਦਾ ਕਤਲ ਹੋ ਜਾਂਦਾਗਾ, ਕੋਈ ਦਿਲ ਹੀ ਨਹੀਂ ਜਾ ਕੇ ਚੜਦਾ। ਤੇ ਅੱਜ ਦੇਵ ਖਰੌੜ ਦੀ ਜਦੋਂ ਫਿਲਮ ਆਉਣੀ ਸੀ ਤਾਂ ਦੇਵ ਖਰੌੜ ਨੂੰ ਅੱਜ ਹੀ ਕਿਉਂ ਯਾਦ ਆਇਆ ਵੀ ਮਿੰਦੀ ਮੇਰਾ ਭਰਾ ਸੀ, ਮਿੰਦੀ ਮੈਨੂੰ ਗਾਂਧੀ ਕਹਿੰਦਾ ਹੁੰਦਾ ਸੀਗਾ, ਮੈਂ ਜਾਣਾ ਸੀ, ਸ਼ਰਾਰਤੀ ਅਨਸਰ ਮੈਨੂੰ ਰੋਕਦੇ ਸੀਗੇ। ਭਾਈ ਸਾਹਿਬ ਤੁਸੀਂ ਮਹੀਨੇ ਦੋ ਮਹੀਨੇ ਬਾਅਦ ਹੀ ਜਾ ਆਉਂਦੇ, ਪਰਿਵਾਰ ਨੇ ਇੱਕ ਫੋਟੋ ਹੀ ਪਾਏ ਆਉਂਦੇ। ਚਲੋ ਹੁਣ ਗੱਲ ਇਹ ਆ ਅਸਲ ਮੁੱਦੇ ਦੀ, ਜਿਸ ਮੁੱਦੇ ਦੇ ਕਰਕੇ ਮੈਂ ਇਹ ਰਿਪੋਰਟ ਬਣਾਈ ਆ। ਫਿਲਮ ਦੇਖਣਗੇ ਨੌਜਵਾਨ, ਜਿਵੇਂ ਪ੍ਰਚਾਰ ਰਿਹਾ ਦੇਵ ਖਰੌੜ ਜੀ ਗਾਂਧੀ ਗਾਂਧੀ ਦੇ ਯਾਰ। ਮਿੰਦੀ ਗਾਂਧੀ ਨੇ ਇੰਟਰਵਿਊਆਂ ਦੇ ਵਿੱਚ ਕਿਹਾਗਾ ਵੀ WhatsApp ਤੇ ਗਰੁੱਪ ਬਣੇ ਹੋਏ ਆ ਗਾਂਧੀ ਗਰੁੱਪ ਖੰਨੇ ਦੇ, ਜਿਹੜੇ ਪੰਜਾਹ ਪੰਜਾਹ ਹਜ਼ਾਰ ਰੁਪਈਆ ਲੈਂਦੇ ਆਗੇ ਗਰੁੱਪਾਂ ਦੇ ਵਿੱਚ ਐਡ ਹੋਣ ਦਾ। ਮੈਂ ਤੁਹਾਨੂੰ ਗੱਲ ਦੱਸ ਦਾਂਗਾ ਜ਼ਮੀਨੀ ਹਕੀਕਤ ਦੀ। ਫਤਿਹਗੜ੍ਹ ਸਾਹਿਬ ਮਾਤਾ ਗੁਜਰੀ ਕਾਲਜ ਦੇ ਵਿੱਚ ਪੋਸਟਰ ਲੱਗਣਾ ਸੀ ਪ੍ਰਧਾਨਗੀ ਦਾ, ਇੱਕ ਲਾਲਾ ਜੀ ਦੇ ਮੁੰਡੇ ਨੇ ਪ੍ਰਧਾਨ ਬਣਨਾ ਸੀ। ਉਹ ਸਿਰਫ ਚਰਚਾ 'ਚ ਰਹਿਣ ਦਾ ਮਾਰਾ ਪ੍ਰਧਾਨ ਬਣ ਕੇ ਕੋਈ ਉਹਨੂੰ ਕਮਰਾ ਨਹੀਂ ਸੀ ਮਿਲ ਜਾਣਾ, ਕੋਈ ਵੱਡੀ ਚੇਅਰ ਨਹੀਂ ਸੀ ਮਿਲ ਜਾਣੀ ਵੀ ਅੱਡ ਉਹਦਾ ਕੋਈ ਰੂਮ ਉਹ ਦੇਖੂਗਾ, ਸਿਰਫ ਪੋਸਟਰ ਤੇ ਫੋਟੋ ਲੱਗਣੀ ਵੀ ਹਾਂ ਗਾਂਧੀ ਗਰੁੱਪ ਖੰਨਾ। ਉਹ ਲਾਲਾ ਜੀ ਦੇ ਮੁੰਡੇ ਨੇ ਚਾਲੀ ਪੰਜਾਹ ਹਜ਼ਾਰ ਰੁਪਈਆ ਦਿੱਤਾ ਸਿਰਫ ਪੋਸਟਰ ਤੇ ਫੋਟੋ ਲਵਾਉਣ ਲਈ। ਤੇ ਬੰਦੇ ਕਿਵੇਂ ਪੈਸੇ ਲੈਂਦੇ ਆ? ਆਓ ਜੀ ਪੈਸੇ ਦੇਵੋ ਪੋਸਟਰ ਬਣਵਾਉਣੇ ਆ। ਜਦੋਂ ਪੋਸਟਰ ਵਾਲੇ ਤੋਂ ਜਾ ਕੇ ਪਤਾ ਕੀਤਾ ਕੁਛ ਬੰਦਿਆਂ ਨੇ, ਤਾਂ ਪੋਸਟਰ ਵਾਲਾ ਕਹਿੰਦਾ ਮੈਨੂੰ ਤਾਂ ਭਾਈ ਹਜ਼ਾਰ ਰੁਪਈਆ ਦੇ ਕੇ ਪ੍ਰਿੰਟ ਕਢਾਇਆ। ਸੋ ਕਹਿਣ ਦਾ ਭਾਵ ਇਹ ਆ ਵੀ ਹੁਣ ਵੀ ਖੰਨੇ ਦੇ ਵਿੱਚ ਇਹ ਚੱਲ ਰਿਹਾਗਾ, ਹਾਂ ਵੀ ਫੋਟੋ ਲਹਾਉਣੀ ਆ ਸਾਡੇ ਨਾਲ, ਜਿਹੜੇ ਬੰਦੇ ਕਹਿੰਦੇ ਅਸੀਂ ਗਾਂਧੀ ਦੇ ਯਾਰ ਆ, ਦੇ ਦੋ ਹਜ਼ਾਰ ਰੁਪਈਆ ਫੋਟੋ ਲਹਾ। ਹੁਣ ਦੇਵ ਖਰੌੜ ਦੀ ਮੂਵੀ ਤੋਂ ਬਾਅਦ ਗਾਂਧੀ ਦਾ ਕਰੇਜ ਹੋਰ ਲੋਕਾਂ 'ਚ ਵਧੂਗਾ। ਤੇ ਇਹ ਜਿਹੜਾ ਵਿਸ਼ਾ ਗਾ ਜਿਸ ਤੇ ਮੈਂ ਗੱਲ ਕਰ ਰਿਹਾਗਾ, ਇਹ ਲੋਕਾਂ ਦੇ ਹੋਰ ਨੌਜਵਾਨ ਸ਼ਿਕਾਰ ਬਣਨਗੇ। ਸੋ ਇਸ ਮੁੱਦੇ ਤੇ ਵੀ ਦੇਵ ਖਰੌੜ ਬੋਲ ਦੇਵੇ ਜਾਂ ਇਸ ਟੌਪਿਕ ਤੇ ਵੀ ਦੇਵ ਖਰੌੜ ਫਿਲਮ ਦੇ ਵਿੱਚ ਗੱਲ ਕਰਦਾ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਮਿੰਦੀ ਗਾਂਧੀ ਇੰਟਰਵਿਊ ਦੇ ਕੇ ਗਏ ਦੇ ਕੇ ਗਿਆ ਸੀ ਡੇਲੀ ਪੋਸਟ ਤੇ, ਤੁਸੀਂ ਦੇਖ ਸਕਦੇ ਹੋ ਉਸ ਦੇ ਵਿੱਚ ਉਹਨੇ ਵੀ ਗੱਲ ਕਹੀ ਸੀ। ਸੋ ਉਹ ਅੱਜ ਵੀ ਚੱਲ ਰਿਹਾ। ਜਦੋਂ ਕੋਈ ਨੌਜਵਾਨ ਗੈਂਗਵਾਰ ਵੱਲ ਨੂੰ ਵੱਧਦਾ, ਉਸਦੀ ਪਹਿਲੀ ਸਟੇਜ ਆ ਪ੍ਰਧਾਨਗੀ ਹੁੰਦੀ ਹੈਗੀ। ਸੋ ਪ੍ਰਧਾਨ ਕੋਈ ਗਵਰਨਮੈਂਟ ਦਾ ਨਹੀਂ ਹੁੰਦਾ ਜਾਂ ਉਹਨੂੰ ਕੋਈ ਉਹਦੇ ਮੋਢੇ ਤੇ ਫੀਤੀ ਜਾਂ ਸਟਾਰ ਨਹੀਂ ਲੱਗ ਜਾਂਦਾ, ਸਿਰਫ ਇੱਕ ਕਰੇਜ ਫੋਟੋ ਲੱਗ ਗਈ। ਸੋ ਬੇਨਤੀ ਹੋਰ ਇੱਕ ਨੌਜਵਾਨਾਂ ਨੂੰ ਬੇਨਤੀ ਇਹ ਵੀ ਆ ਵੀ ਫਿਲਮ ਦੇਖਣ ਤੋਂ ਬਾਅਦ, ਦੇਵ ਖਰੌੜ ਦੇ ਇਹ ਡਾਇਲੌਗ ਸੁਣਨ ਤੋਂ ਬਾਅਦ ਵੀ ਗਾਂਧੀ ਦੇ ਯਾਰ ਆ, ਗਾਂਧੀ ਦੇ ਨਾਲ ਖੜਦੇ ਆ, ਤੁਸੀਂ ਕਿਸੇ ਗਰੁੱਪ 'ਚ ਐਡ ਹੋ ਕੇ ਐਵੇਂ ਜਾਂ ਕਿਸੇ ਕਿਸੇ ਬਾਈ ਦੀਆਂ ਗੱਲਾਂ 'ਚ ਆ ਕੇ ਉਹ ਨਾ ਕਿਸੇ ਨਾਲ ਪੰਗਾ ਲੈ ਕੇ ਆਪਦਾ ਝੱਗਾ ਪੜਵਾ ਲਿਓ। ਕਿਸੇ ਨੇ ਨਹੀਂ ਤੁਹਾਡੇ ਮਗਰ ਆਉਣਾ, ਕਿਉਂਕਿ ਜਿਹੜਾ ਬੰਦਾ ਇਸ ਗਰੁੱਪ ਹੈਂਡਲ ਕਰ ਰਿਹਾ ਸੀ, ਜਿਹੜਾ ਬੰਦਾ ਦੋ ਦੋ ਸੌ ਤਿੰਨ ਤਿੰਨ ਸੌ ਬੰਦੇ ਦਾ ਇਕੱਠ ਲੈ ਕੇ ਮਗਰ ਚੱਲਦਾ ਸੀ, ਜਦੋਂ ਉਹ ਬੰਦੇ ਦਾ ਕਤਲ ਹੁੰਦਾ ਮਿੰਦੀ ਗਾਂਧੀ ਦਾ, ਕੋਈ ਜਾ ਕੇ ਉਹਦੀ ਦੇਲੀ ਨਹੀਂ ਚੜਿਆ। ਇਹ ਗੱਲ ਸੱਚ ਆ, ਤੁਸੀਂ ਚਾਹੇ ਜਾ ਕੇ ਪਿੰਡ ਰਸੂਲੜੇ ਤੋਂ ਪਤਾ ਕਰ ਸਕਦੇ ਹੋ। ਬਹੁਤ ਲੋਕਾਂ ਨੂੰ ਇਹ ਵੀਡੀਓ ਤੋਂ ਬਾਅਦ ਮਿਰਚ ਵੀ ਲੱਗਣੀ ਆ, ਪਰ ਜਿਵੇਂ ਸਾਡੇ ਅਦਾਰੇ ਦੀ ਹਰ ਵਾਰ ਕੋਸ਼ਿਸ਼ ਰਹਿੰਦੀ ਆ ਵੀ ਅਸੀਂ ਨੌਜਵਾਨਾਂ ਨੂੰ ਇੱਕ ਮੈਸੇਜ ਦੇਣਾ ਵੀ ਤਾਂ ਕਿ ਉਹਨਾਂ ਦਾ ਕਿਸੇ ਨਾ ਕਿਸੇ ਕਾਰਨ ਕੋਈ ਘਾਟਾ ਨਾ ਹੋ ਜਾਏ। ਸੋ ਇਹੀ ਬੇਨਤੀ ਕਰਦੇ ਆ ਵੀ ਠੀਕ ਹੈ, ਫਿਲਮ ਦੇਖੀ, ਮਨੋਰੰਜਨ ਤੱਕ ਹੀ ਸੀਮਤ ਰੱਖਣੀ ਆ। ਇਹ ਨਾ ਹੋਵੇ ਵੀ ਫਿਲਮ ਦੇਖਣ ਤੋਂ ਬਾਅਦ ਜਿਵੇਂ ਜੋ ਚੱਲ ਰਿਹਾ ਅੱਜ ਗਾਂਧੀ ਦਾ ਕਰੇਜ ਵੱਧ ਰਿਹਾ, ਕਿਸੇ ਪੈਸੇ ਦੇ ਕੇ WhatsApp group ਦੇ ਵਿੱਚ ਐਡ ਹੋ ਕੇ ਜਾਂ ਪੈਸੇ ਦੇ ਕੇ ਕਿਸੇ ਪੋਸਟਰ ਤੇ ਫੋਟੋ ਲਵਾ ਕੇ ਐਵੇਂ ਪੰਗਿਆਂ 'ਚ ਨਾ ਪੈ ਜਿਓ, ਕਿਸੇ ਨੇ ਮਗਰ ਨਹੀਂ ਆਉਣਾ। ਹੁਣ ਤਾਂ ਮਸ਼ੀਨਾਂ ਵੀ ਸੀ ਆਈ ਏ ਸਟਾਫਾਂ 'ਚ ਇਹੋ ਜਿਹੀਆਂ ਆ ਗਈਆਂ, ਜਦੋਂ ਬੰਦ ਹੁੰਦੀਆਂ ਬੰਦ ਹੁੰਦੀਆਂ ਹੁੰਦੀਆਂ ਵੀ ਪੰਜ ਸੱਤ ਪੱਟੇ ਵੱਧ ਮਾਰ ਜਾਂਦੀਆਂ ਨੇ। ਸੋ ਬੇਨਤੀ ਆ, ਆਪਦਾ ਘਰ ਨਾ ਪੱਟ ਲਿਓ। ਇਹ ਸੀ ਪੂਰੀ ਦੀ ਪੂਰੀ ਕਹਾਣੀ। ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਿਓ, ਲਾਈਕ comment ਕਰਿਓ ਤੇ ਕਮੈਂਟਾਂ ਦੇ ਵਿੱਚੋਂ ਆਪੋ ਆਪਣੀ ਪ੍ਰਤੀਕਿਰਿਆ ਦਿਓ, ਕਿਉਂਕਿ ਫਿਲਮ ਚਲਾਉਣ ਵਾਲਿਆਂ ਨੇ ਆਪਦੇ ਪੈਸੇ ਜੇਬ 'ਚ ਪਾ ਕੇ ਟੀ ਕਹਿ ਜਾਣਾ, ਉਹਨਾਂ ਨੇ ਆਪਦਾ ਆਪਣੇ ਰਾਹ ਤੁਰ ਜਾਣਾ, ਬਾਅਦ ਦੇ ਵਿੱਚ ਭੁਗਤਣੀਆਂ ਤੁਸੀਂ ਨੇ। ਜਿਵੇਂ ਮੈਂ ਇਸ ਕਹਾਣੀ ਦੇ ਵਿੱਚ ਨੌਜਵਾਨ ਲਵਲੀ ਗੁਰਾਇਆ ਦੀ ਗੱਲ ਕਰੀ ਸੀ, ਲਵਲੀ ਅੱਤੇਵਾਲ ਦੀ। ਯੂਨੀਵਰਸਿਟੀ ਦੇ ਵਿੱਚ G G S U Gandhi group student union, ਜਦੋਂ ਇਹਨਾਂ ਦੀਆਂ ਇਲੈਕਸ਼ਨਾਂ ਹੋਈਆਂ, ਇਹਨੂੰ ਚਲਾਉਣ ਲਈ, ਇਹਨੂੰ ਜਿਤਾਉਣ ਲਈ ਉਹਨਾਂ ਬੰਦਿਆਂ ਨੇ ਬੜਾ ਸੰਘਰਸ਼ ਕੀਤਾ। ਸੰਘਰਸ਼ ਕੀ, ਲੜਾਈਆਂ ਝਗੜੇ, ਪਰਚੇ ਪਵਾਏ। ਸੋ ਮੈਂ ਕਹਿੰਦਾ ਮੇਰੇ ਹਿਸਾਬ ਨਾਲ ਉਹਨਾਂ ਨੂੰ ਵੀ ਮੈਂ ਵੀਰਾਂ ਨੂੰ ਸਾਹਮਣੇ ਲੈ ਕੇ ਆਉਂਗਾ। ਮੇਰੇ ਹਿਸਾਬ ਨਾਲ ਇਸ ਮੂਵੀ ਬਾਰੇ ਪੁੱਛਿਆ ਤਾਂ ਉਹਨਾਂ ਨੂੰ ਨਹੀਂ ਹੋਣਾ, ਕਦੇ ਉਹਨਾਂ ਨੇ ਨਹੀਂ ਮਤਲਬ ਇਹ ਗੱਲਾਂ ਕਹੀਆਂ ਹੋਣੀਆਂ ਵੀ ਸਾਨੂੰ ਕੌਣ ਗਾਂਧੀ ਕਹਿੰਦਾ ਜਾਂ ਇੱਕ ਪਰਚਾ ਹੋਰ ਜਿਵੇਂ ਇਹ ਚੱਕਵੀਆਂ ਗੱਲਾਂ ਕਰਦਾ ਹੈਗਾ। ਇਸ ਕਰਕੇ ਕਹਿੰਦੇ ਆ ਵੀ ਭਾਈ ਆਪਦਾ ਘਾਟਾ ਨਾ ਕਰਾ ਲਿਓ, ਫਿਲਮ ਨੂੰ ਸਿਰਫ ਮਨੋਰੰਜਨ ਤੱਕ ਹੀ ਰੱਖਿਓ, ਐਂਟਰਟੇਨਮੈਂਟ ਤੱਕ ਰੱਖਿਓ। ਦੇਵ ਖਰੌੜ ਨੇ ਇੰਟਰਵਿਊ ਦੇ ਵਿੱਚ ਜਗਜੀਤ ਸੰਧੂ ਤੇ ਵੀ ਆਰੋਪ ਲਾਏ ਵੀ ਉਹ ਲੱਖਾਂ ਰੁਪਏ ਦੀ ਮੰਗ ਕਰ ਰਿਹਾ ਸੀ। ਹੁਣ ਇੱਕ ਤੁਸੀਂ ਇੰਟਰਵਿਊ ਦੇਖੀ ਹੋਣੀ ਹੈ, ਇੱਕ ਸਿੰਗਰ ਨੇ ਦੱਸਿਆ ਸੀ ਵੀ ਸਿੱਧੂ ਮੂਸੇਵਾਲੇ ਨਾਲ ਇੱਕ ਸਿੰਗਰ ਨੇ ਗਾਣਾ ਕਰਨਾ ਸੀ, ਤਾਂ ਮੈਂ ਸਿੱਧੂ ਨੂੰ ਪੁੱਛਿਆ ਵੀ ਕਿੰਨੇ ਪੈਸੇ ਲਵੇਂਗਾ ਨਾਲ ਗਾਣਾ ਕਰਨ ਦੇ, ਤਾਂ ਉਹਨੇ ਕਰੋੜ ਰੁਪਈਆ ਮੰਗਿਆ। ਸੋ ਕਰੋੜ ਰੁਪਈਆ ਇਸ ਕਰਕੇ ਮੰਗਿਆ ਸੀਗਾ ਵੀ ਇਹ ਜਵਾਬ ਦੇਣ ਦਾ ਵਧੀਆ ਤਰੀਕਾ ਸੀ। ਸ਼ਾਇਦ ਜੋ ਜੋ ਨੌਜਵਾਨ ਭੋਲਾ ਗਾ ਜਗਜੀਤ ਸੰਧੂ, ਉਹਨੂੰ ਵੀ ਪਤਾ ਹੋਵੇ ਵੀ ਇਸ ਮੂਵੀ ਕਾਰਨ ਮੇਰਾ ਵਧੀਆ ਨਾਮ ਆ, ਮੈਨੂੰ ਕੋਈ ਨਾ ਕੋਈ ਖਮਿਆਜਾ ਇਹੋ ਜਿਹਾ ਭੁਗਤਣਾ ਪਵੇ, ਉਹਦੇ ਨੂੰ ਚੰਗਾ ਗਾ ਮੈਂ ਇੱਕ ਮੂਵੀ ਨਾ ਹੀ ਬਣਾਵਾਂ। ਸੋ ਪਹਿਲਾਂ ਨਹੀਂ ਐਕਸਪੀਰੀਅੰਸ ਹੁੰਦਾ ਜੋ ਪੰਜਾਬ ਦੇ ਵਿੱਚ ਚੱਲ ਰਿਹਾ, ਪੰਜਾਬੀ ਨੌਜਵਾਨਾਂ ਦਾ ਪੰਜਾਬ ਤੋਂ ਲੈ ਕੇ ਕੈਨੇਡਾ ਅਮਰੀਕਾ ਦੇ ਵਿੱਚ ਚੱਲ ਰਿਹਾ, ਉਹ ਤੋਂ ਸਾਰੇ ਹੀ ਭਲੀ ਭਾਂਤ ਜਾਣੂ ਆ।
ਆਪਣਾ ਕੰਮ ਕਰੋ, ਆਪਣਾ ਕਿੱਤਾ ਕਰੋ, ਫੋਕੀਆਂ ਕਿਸੇ ਦੀਆਂ ਇੰਨੀਆਂ ਪਬਲਿਸਿਟੀਆਂ ਨਾ ਕਰੋ ਵੀ ਤੁਹਾਡੀਆਂ ਗੱਲਾਂ ਨੂੰ ਦੇਖ ਕੇ, ਤੁਹਾਡੇ ਪਾਏ ਹੋਏ ਕਰੇਜ ਨੂੰ ਦੇਖ ਕੇ ਐਵੇਂ ਕੋਈ ਨੌਜਵਾਨ ਨਵੀਂ ਉਮਰ ਦਾ ਰਗੜਿਆ ਜਾਵੇ। ਤੇ ਨਾ ਉਹ ਨੌਜਵਾਨਾਂ ਨੇ, ਲਵਲੀ ਹੁਣਾਂ ਨੇ ਕਿਸੇ ਤੋਂ ਰੁਪਈਆ ਖਾਧਾ, ਜਿੰਨੇ ਉਹਨਾਂ ਨੇ ਆਪਦੇ ਨੁਕਸਾਨ ਕਰਾਏ ਉਹ ਆਪਦੇ ਘਰ ਤੋਂ ਝੱਲੇ। ਸੋ ਇਸੇ ਕਰਕੇ ਜਿਹੜੇ ਇਦਾਂ ਦੇ ਲੋਕ ਆ, ਉਹਨਾਂ ਨੂੰ ਇਹੋ ਜਿਹੀਆਂ ਰਿਪੋਰਟਾਂ ਦੀ ਕੋਈ ਪਰਵਾਹ ਨਹੀਂ ਹੁੰਦੀ। ਮਿਰਚ ਉਹਨਾਂ ਦੇ ਲੜਦੀ ਆ ਜਿਹੜੇ ਕਾਣੇ ਹੁੰਦੇ ਆ ਕਿਸੇ ਨਾ ਕਿਸੇ ਗੱਲੋਂ, ਜਿਵੇਂ ਬਹੁਤ ਬਾਈ ਆ ਜਿਨ੍ਹਾਂ ਦੇ ਖਰਚੇ ਨੌਜਵਾਨਾਂ ਨੂੰ ਭਰਮਾ ਕੇ ਜਿਨ੍ਹਾਂ ਦੀਆਂ ਜੇਲ੍ਹਾਂ ਦੇ ਖਰਚੇ ਚੱਲਦੇ ਆ, ਜਾਂ ਨੌਜਵਾਨਾਂ ਨੂੰ ਭਰਮਾ ਕੇ ਜਿਨ੍ਹਾਂ ਦੇ ਮੋਬਾਈਲਾਂ ਦੇ ਖਰਚੇ ਚੱਲਦੇ ਆ। ਸੋ ਇੱਥੋਂ ਤੱਕ ਬਾਈਆਂ ਨੇ ਆਪਦੇ ਚਮਚੇ ਰੱਖੇ ਆ। ਮੈਂ ਉਹਨਾਂ ਨੌਜਵਾਨਾਂ ਨੂੰ ਵੀ ਕਹਿਣਾ ਵੀ ਅਖੀਰ ਨੂੰ ਜ਼ਿੰਦਗੀ ਦੀ ਤੁਹਾਨੂੰ ਲੜਾਈ ਆਪਣੀ ਆਪ ਲੜਨੀ ਪਊਗੀ। ਕੱਲ ਨੂੰ ਕੋਈ ਨੁਕਸਾਨ ਹੋ ਜਾਂਦਾ, ਇਹ ਬਾਈ ਤੁਹਾਡਾ ਪਤਾ ਲੈਣ ਵੀ ਨਹੀਂ ਆਉਂਦੇ। ਸੋ ਨਵੇਂ ਦਿਨ, ਨਵੀਂ ਰਿਪੋਰਟ, ਨਵੀਂ ਖਬਰ ਕਹਾਣੀ ਦੇ ਰੂਪ ਚ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਧੰਨਵਾਦ।